ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਭੈਣ ਭਰਾ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਅੱਜ ਦੀ ਵਿਜ਼ਿਟ ਪਿੰਡ ਕੋਟਲੀ ਵਿਸਾਖਾ ਸਿੰਘ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਇਹਨੂੰ ਪੱਟੀ। ਬਾਈ ਕੁਲਵਿੰਦਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਦੋ ਵਹਿੜਾਂ ਲੈ ਕੇ ਆਇਆ ਇਹ ਤਿਆਰ, ਇੱਕ ਬਿਲਕੁਲ ਹਾਜ਼ਰ ਨਾਜ਼ਰ, ਕੋਈ 2-4 ਦਿਨ ਦਾ ਸਮਾਂ ਲੈਂਦੀ ਆ। ਇਹ ਕੋਈ 15 ਤੋਂ 20 ਦਿਨ ਜਿਹੜੀ ਖੜਦੀ ਆ ਵੱਛੀ, ਚੰਗੀ ਬਰੀਡ ਵਾਲੀ ਉਹ ਵੀ। ਬਾਕੀ ਸਾਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਰਿਕੁਐਸਟ ਕਰਦੇ ਆ, ਵੱਧ ਤੋਂ ਵੱਧ ਮੇਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰੋ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਕੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਾਓ। ਵੀਡੀਓ ਨੂੰ ਐਂਡ ਤੱਕ ਵੇਖ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਹੋਰ ਕਿਸੇ ਵੀਰ ਦਾ ਕੋਈ ਫਾਇਦਾ ਆ ਜੇ, ਆਪਣੀ ਜਾਣਕਾਰੀ ਲੈ ਸਕੇ, ਕੋਈ ਖਰੀਦਦਾਰੀ ਕਰ ਸਕੇ। ਤੇ ਆਓ ਲਈਏ ਵੀਰ ਤੋਂ ਡਿਟੇਲ ਤੇ ਕਰੀਏ ਗੱਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ।
ਤੁਹਾਡਾ sandhu badarpuria dairy farm ਸਵਾਗਤ ਹੈ ਜੀ।
ਸਵਾਗਤ।
ਤੇ ਹੋਰ ਮਾਲ ਡੰਗਰ ਦਾ ਕਾਰੋਬਾਰ ਦਾ ਵਪਾਰ ਦਾ ਕੰਮ ਹੈ?
ਵਾਹ, ਕਿਰਪਾ।
ਮੱਝਾਂ ਜ਼ਿਆਦੀਆਂ ਲਿਆਉਂਦੇ ਤੇ ਗਾਈਂ?
ਨਹੀਂ, ਗਾਵਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਨਾਮ ਦੱਸੀਏ ਜੀ।
ਕੁਲਵਿੰਦਰ ਸਿੰਘ।
ਪਿੰਡ?
ਪਿੰਡ ਕੋਟਲੀ ਵਿਸਾਖਾ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਹਾਂਜੀ। ਜ਼ਿਲ੍ਹਾ ਤੇ ਤਹਿਸੀਲ? Mobile number?
9878254613।
ਠੀਕ ਹੈ ਜੀ। ਹੁਣ ਕਰੀਏ ਗਾਈ ਦੀ ਗੱਲਬਾਤ। ਇਹ ਕਿੰਨਵਾਂ ਸੂਆ ਤੇ ਇਹਦੀ ਕੀ ਡਿਟੇਲ ਹੈ? ਸਾਹਮਣੇ ਜਿਹੜੀ ਵੱਛੀ ਦੇਖ ਰਹੇ ਹਾਂ ਆਪਾਂ।
ਇਹ ਪਹਿਲਾ ਸੂਆ ਸੂਣੀ ਹੈ।
ਪਹਿਲਾ ਸੂਆ ਸੂਣੀ ਆ।
ਹਾਂਜੀ।
ਠੀਕ ਹੈ। ਥਣ ਥੁਣ ਚੰਗਾ ਗੱਡੀ ਬੈਠੀ ਹਨਾ, ਪੂਰੀ ਬਰੀਡ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਬਰੀਡ ਤੋਂ।
ਹਾਂ, ਵੱਛੀ ਸੋਹਣੀ ਤੇਰੀ। ਤੇ ਬਾਕੀ ਪਹਿਲਾ ਸੂਆ ਸੋਹਣੀ, ਥਣ ਥੁਣ ਓਕੇ ਭਰਾ ਕੇ।
ਹਾਂਜੀ ਹਾਂਜੀ, ਓਕੇ।
ਠੀਕ ਆ।
ਹਾਂਜੀ, ਆਪਦੀ ਪਰਖ ਕਰਕੇ ਲੈ ਕੇ।
ਦੁੱਧ ਦਾ ਤੇ ਅੰਦਾਜ਼ਾ ਭੈਣ ਭਰਾ ਹੀ ਲਾਉਣਗੇ ਕਿ ਇਹਨੇ 12 ਪਾਉਣਾ ਨੇ 14 ਜਾਂ ਉਹਨੇ 15 ਪਾਉਣਾ ਹਨਾ।
ਹਾਂਜੀ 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 ਹਾਂਜੀ। ਉਹ ਤੁਸੀਂ ਵੀ ਵੇਖ ਸਕਦੇ ਸੰਧੂ ਸਾਹਿਬ, ਜਾਤ ਵਾਲੀ ਵੱਛੀ ਆ।
ਹਾਂ, ਨਹੀਂ ਜਾਤ ਵਾਲੀ ਵੱਛੀ 14-15 ਕਿਲੋ ਤੋਂ ਘੱਟ ਕੀ ਅੱਜ ਕੱਲ ਪਾਉਂਦੀਆਂ ਹਨਾ। ਖੁੱਲ ਕੇ ਪਹਿਲਾਂ ਵੱਛੀ ਸੋਹਣੀ ਆ, ਰੰਗਬਾਜ਼ ਆ।
ਹਾਂਜੀ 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 ਹਾਂਜੀ।
ਇਹਨਾਂ ਸਮਾਂ ਕਿੰਨਾ ਕੁ ਲੈਂਦੀ ਆ?
ਸਮਾਂ ਕੋਈ ਹਫ਼ਤੇ ਦੇ ਅੰਦਰ ਅੰਦਰ ਹੀ ਆ।
ਠੀਕ, ਖੁੱਲ ਕੇ ਲਾਲ ਲੂਣ ਚੰਗੇ ਪਏ, ਢਿੱਲ ਢੁੱਲ।
ਹਾਂਜੀ।
ਲੋ ਜੀ ਸੱਜਣੋ, ਥਣ ਵੇਖੋ ਕੱਲਾ ਕੱਲਾ ਲੱਗਾ ਤੇ ਵੱਛੀ ਵੀ ਪੂਰੀ ਸੋਹਣੀ ਸੁਨੱਖੀ ਰੱਜ ਕੇ ਹੈ। ਲਓ ਜੀ, ਕਿਆ ਬਾਤਾਂ। ਬਾਈ ਕੁਲਵਿੰਦਰ ਸਿੰਘ ਨੇ ਪੂਰੀ ਟੌਪ ਦੀ ਵੱਛੀ ਲੈ ਆਂਦੀ ਕੱਢ ਕੇ। ਲਓ ਜੀ, HF ਨਸਲ ਬਰੀਡ ਦੇ ਵਿੱਚ ਹੈ। ਲਓ ਜੀ, ਸੋਹਣੀ ਵੱਛੀ ਪੂਰੀ ਸ਼ਕੀਨੀ ਦੇ ਵਿੱਚ, ਥਣ ਥੁਣ ਪੂਰਾ ਸੋਹਣਾ ਲੱਗਾ ਗੁਲਾਬੀ। ਠੀਕ ਹੈ ਜੀ।
ਕੱਦ ਕਾਠ ਵੀ ਠੀਕ ਆ ਸੱਜਣੋ। ਇੱਕ ਆਮ ਬਾਹਲੀ ਛੋਟੀ ਹੁੰਦੀ, ਆਮ ਨਹੀਂ ਨਾ ਬਾਹਲੀ, ਜਿਸ ਤਰ੍ਹਾਂ ਵਹਿੜਾਂ ਦੇ ਵਿੱਚ ਆਉਂਦੀ ਆ ਪਲੂਣ, ਉਹ ਤਾਂ ਪੂਰੀ ਓਕੇ ਰਿਪੋਰਟਾਂ ਹੈ।
ਸੰਧੂ ਸਾਹਿਬ, ਮੀਡੀਅਮ ਸਾਈਜ਼ ਆ।
ਹਾਂ, ਪੂਰੀ ਓਕੇ ਰਿਪੋਰਟ ਆ।
ਹਾਂਜੀ।
ਤੇ ਥਣ ਥੁਣ ਨੇੜ ਤੋਂ ਫਿਰ ਤੁਹਾਨੂੰ ਅੱਗੋਂ ਚੈੱਕ ਕਰਵਾ ਦਿੰਦੇ ਆ। ਇੱਕੋ ਜਿਹਾ ਚਾਰੇ ਗੁੱਠਾਂ ਤੇ ਲੱਗੇ। ਇਹਦੀ ਫਿਰ ਡਿਮਾਂਡ ਕੀ ਕਰ ਦਈਏ?
ਮੁੱਲ ਸੰਧੂ ਸਾਹਿਬ ਭਾਵੇਂ 50 ਕਰਾ ਲਓ, 45 ਕਰਾ ਲਓ, 40,000 ਦੀ ਵੱਛੀ ਛੱਡ ਦਿਆਂਗੇ।
ਅੱਛਾ ਜੀ, 40 ਦੀ।
ਹਾਂਜੀ।
ਠੀਕ ਆ। ਕੋਈ ਘਰ ਆਇਆ ਦਾ ਮਾਣ ਤਾਣ ਕਰ ਦੋਗੇ?
ਕੋਈ ਕਰਾਂਗੇ, ਕਰਾਂਗੇ।
ਕਰੋਗੇ?
ਹਾਂਜੀ ਹਾਂਜੀ।
ਠੀਕ ਆ, ਫਿਰ ਕਰ ਦਿਓ ਘਰ ਆਇਆਂ ਦਾ ਮਾਣ ਤਾਣ।
ਠੀਕ।
ਲਓ ਜੀ, ਦੂਜੇ ਨੰਬਰ ਤੇ ਜਿਹੜੀ ਆ, ਇਹ ਕਿੰਨਵਾਂ ਸੂਆ ਤੇ ਕਿੰਨਵੀਂ?
ਇਹ ਵੀ ਪਹਿਲਣ ਵੱਛੀ ਜੀ।
ਇਹ ਵੀ ਪਲੂਣ ਹੀ ਆ।
ਹਾਂਜੀ ਹਾਂਜੀ ਸੰਧੂ।
ਕੱਦ ਤੇ ਮੇਰੇ ਹਿਸਾਬ ਨਾਲ ਲਾਗੇ ਖੜੋ ਤੁਹਾਡੇ ਜਿੱਡਾ ਹੀ ਹੋਣਾ ਹੈ।
ਹਾਂਜੀ ਹਾਂਜੀ।
ਹੈਂ, ਤੁਸੀਂ ਵੀ 6 ਫੁੱਟ ਜਵਾਨ ਹੋਣੇ ਜੀ।
ਹਾਂਜੀ ਹਾਂਜੀ।
ਕਿਆ ਬਾਤ ਆ। ਤੇ ਵੱਛੀ 5 ਫੁੱਟ ਦੀ ਹੋਊ।
ਹਾਂਜੀ।
ਹਾਂ, ਫੁੱਟ ਕੁ ਦਾ ਹੀ ਫਰਕ ਰਹਿ ਜਾਂਦਾ। ਤੇ ਬਾਕੀ ਕਿੰਨਾ ਸਮਾਂ ਰਹਿ ਗਿਆ ਦਾ? ਬਰੀਡ ਚੰਗੀ ਤੇ ਕਿੰਨਾ?
ਇਹ ਤੇ 20 ਦਿਨ ਰਹਿੰਦੀ।
20 ਦਿਨ।
ਹਾਂਜੀ।
ਲਓ ਜੀ, ਮਗਰੋਂ ਵਿਖਾਈਏ ਲਾਲ ਲੋੜ। ਲਓ ਜੀ, 20 ਦਿਨ ਸੱਜਣੋਂ ਰਹਿੰਦੇ ਬਾਕੀ। ਬਾਕੀ ਢਿੱਲ ਢੁੱਲ ਲਾੜ ਲੂੜ ਚੰਗੇ ਪਏ ਵੱਛੀ ਦੇ। ਜਾਤ ਬਰੀਡ ਨਸਲ ਦੀ ਫੁੱਲ ਆ, ਕਿਉਂਕਿ ਫਾਰਮ ਵਾਲੀ ਜਾਪਦੀ ਆ। ਐਡਾ ਫਾਰਮ ਵਾਲੀਆਂ ਦਾ ਕੱਦ ਬਹੁਤ ਹੁੰਦਾ, ਸੋਹਣੀ ਪੂਰੀ ਰੱਜ ਕੇ ਖੁੱਲ ਗਏ। ਲਓ ਜੀ, ਸਮਾਂ ਜ਼ਰੂਰ 20 ਦਿਨ ਦਾ ਲੈਂਦੀ ਆ। ਵੇਖੋ, ਕਹਿੰਦੇ ਕਰਮਾਂ ਦੇ ਵਿੱਚ ਇਹ ਜੋੜਾ ਲਿਖਿਆ ਜਾਂਦਾ ਹੈ। ਦੋਵੇਂ ਵੱਛੀਆਂ ਚੰਗੀਆਂ। ਜਿੰਨੇ ਗਾਂ ਸੇਲ ਪਰਚੇਜ਼ ਦਾ ਵੀ ਕਾਰੋਬਾਰ ਕਰਨਾ, ਉਹਨੂੰ ਬਹੁਤ ਚੰਗੀਆਂ ਦੋਵੇਂ, ਜੋੜਾ ਪਾ ਕੇ ਲਿਜਾ ਸਕਦਾ। ਨਵੀਆਂ ਨਵੀਆਂ ਦਾ ਵਾਧਾ ਜੀ। ਲਓ ਜੀ, ਬਾਕੀ ਨਵਾਈਆਂ ਧਵਾਈਆਂ ਵੀਰ ਨੇ, ਧੁੱਪ ਧੁੱਪ ਨਿਕਲੀ ਜਾਂਦੀ।
ਹਾਂਜੀ ਸੰਧੂ ਸਾਹਿਬ।
ਸਮਾਂ 15 ਤੋਂ 20 ਦਿਨ ਦਾ ਜਿਹੜਾ ਕੱਢਦੀ ਆ। ਲਾੜ ਢਿੱਲਾਂ ਚੰਗੀਆਂ, ਬਣ ਜੂਗੀ ਪੂਰੀ। ਇਹਦਾ ਫਿਰ ਕੀ ਮੁੱਲ ਵੀਰ?
ਇਹਦਾ ਭਾਵੇਂ 55 ਕਰਾ ਲਓ, ਭਾਵੇਂ 50 ਕਰਾ ਲਓ, 47,000 ਦੀ ਵੱਛੀ ਦੇ ਦਿਆਂਗੇ।
ਅੱਛਾ ਜੀ, ਅੱਛਾ, 47,000 ਦੀ।
ਹਾਂਜੀ।
ਠੀਕ ਆ,
ਇਹ 55,000 ਦੀ ਵੱਛੀ ਵਿਕਦੀ ਹੈ ਤਿਆਰ ਹੋਈ।
ਵਿਕ ਜਾਣੀ ਆ।
ਹਾਂਜੀ।
ਵੱਛੀ ਦਾ ਜਿੱਡਾ ਕੱਦ ਬਹੁਤ ਆ ਨਾ, ਢਿੱਲ ਢੁੱਲ ਬੜੀ ਪਈ ਵੱਛੀ ਦੀ, ਇਹ ਵਿਕ ਜਾਣੀ ਆ ਸੱਜਣੋਂ ਹੱਸ ਕੇ, ਕਿਉਂਕਿ ਦਿਨ 15 ਤੋਂ 20 ਜਿਹੜੀ ਸੰਭਾਲਣੀ ਪਊਗੀ।
ਹਾਂਜੀ। ਹਾਂਜੀ ਸੰਧੂ।
ਉਹ ਬਿਲਕੁਲ ਨਿੱਕੀ ਤਿਆਰ ਆ। ਤੇ ਪਿੰਡ ਕੋਟਲੀ ਵਿਸਾਖਾ ਸਿੰਘ ਪਹੁੰਚ ਕੇ ਮੇਲਾ ਲੁੱਟ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।